ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Punjab ਸੱਤ। ਤੇ ਅੱਜ ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਫਤਿਹਗੜ੍ਹ ਸ਼ੂਗਰ ਚੱਕ ਇੱਕ ਘਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲਗਾਤਾਰ ਹੀ ਪੰਜਾਬ ਦੇ ਵਿੱਚ ਜਿਹੜਾ ਮੀਂਹ ਪੈ ਰਿਹਾ ਸੀ ਤੇ ਕਈ ਥਾਵਾਂ ਤੇ ਹੜ੍ਹ ਆਏ ਨੇ ਤੇ ਕਈਆਂ ਦੇ ਘਰਾਂ ਦੀਆਂ ਜਿਹੜੀਆਂ ਛੱਤਾਂ ਡਿੱਗ ਪਈਆਂ ਨੇ, ਤੇ ਇਸੇ ਹੀ ਮਾਮਲਾ ਜਿਹੜਾ ਅੰਮ੍ਰਿਤਸਰ ਦੇ ਫਤਿਹਗੜ੍ਹ ਸ਼ੂਗਰ ਚੱਕ ਦੀਆਂ ਦਿਖਾ ਰਹੇ ਹਾਂ, ਜਿੱਥੇ ਪਰਿਵਾਰ ਦੀ ਜਿਹੜੀ ਛੱਤ ਹੈ ਉਹ ਡਿੱਗ ਪਈ ਸੀ ਤੇ ਦੱਸਿਆ ਜਾ ਰਿਹਾ ਕਿ ਪਰਿਵਾਰ ਜਿਹੜੇ ਥੱਲੇ ਬੈਠੇ ਸੀ ਤੇ ਮਸਾਂ ਹੀ ਇਹਨਾਂ ਪਰਿਵਾਰਾਂ ਦੀ ਜਿਹੜੀ ਜਾਨ ਬਚੀ ਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਦੋ ਕਮਾਉਣ ਵਾਲੇ ਸੀ ਜੀ, ਉਹ ਇਸ ਦੁਨੀਆ ਵਿੱਚ ਨਹੀਂ ਰਹੇ। ਪਹਿਲਾਂ ਉਹਨਾਂ ਦਾ ਬੇਟਾ ਜਿਹੜਾ ਅਮਰੀਕ ਸਿੰਘ, ਉਹ ਚਲਾ ਗਿਆ ਇਸ ਦੁਨੀਆ ਤੋਂ। ਉਸ ਤੋਂ ਬਾਅਦ ਅਮਰੀਕ ਦਾ ਜਿਹੜਾ ਪਿਤਾ ਸੀ, ਉਹ ਉਸ ਦੁਨੀਆ ਨੂੰ ਅਲਵਿਦਾ ਕਹਿ ਜਾਵੇ। ਹੁਣ ਘਰ ਦੇ ਵਿੱਚ ਸਿਰਫ ਦੋ ਬੱਚੇ ਆ ਤੇ ਇੱਕ ਉਹਨਾਂ ਦੀ ਦਾਦੀ ਆ, ਕਿਉਂਕਿ ਦਾਦੀ ਜਿਹੜਾ ਪਾਲਣ ਪੋਸ਼ਣ ਬੇਟੇ ਦੇ ਬੱਚਿਆਂ ਦਾ ਕਰ ਰਹੀ ਆ, ਜੋ ਪੋਤਰੇ ਆ ਉਹਨਾਂ ਦੇ। ਤੇ ਹੁਣ ਲੋਕਾਂ ਅੱਗੇ ਬੇਨਤੀ ਕਰ ਰਹੇ ਕਿ ਸਾਡੇ ਘਰ ਦੇ ਜਿਹੜੇ ਹਾਲਾਤ ਬਹੁਤ ਮਾੜੇ ਨੇ, ਘਰ ਦਾ ਜਿਹੜਾ ਗੁਜ਼ਾਰਾ ਬੜਾ ਔਖਾ ਹੋ ਰਿਹਾ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਦਾਦੀ ਜਿਹੜੀ ਆਪਣੇ ਪੋਤਰਿਆਂ ਨੂੰ ਨਾਲ ਲੈ ਕੇ ਮਦਦ ਦੀ ਜਿਹੜੀ ਗੁਹਾਰ ਲਗਾ ਰਹੀ ਹੈ। ਗੱਲਬਾਤ ਕਰਦੇ ਹਾਂ ਮਾਤਾ ਜੀ ਨਾਲ। ਮਾਤਾ ਜੀ, ਕੀ ਕਹਿਣਾ ਚਾਹੋਗੇ? ਪਹਿਲੇ ਸਭ ਤੋਂ ਇਹ ਦੱਸੋ ਵੀ ਛੱਤ ਕਿਸ ਤਰ੍ਹਾਂ ਡਿੱਗੀ ਹੈ, ਕਿੰਨੀ ਦੇਰ ਹੋ ਗਈ ਹੈ?
ਛੱਤ ਡਿੱਗੀ ਨੂੰ ਚਾਰ ਪੰਜ ਚਾਰ ਪੰਜ ਦਿਨ ਹੋ ਗਏ। ਬਰਸਾਤ ਬਹੁਤ ਆਈ ਸੀ ਤੇ ਪਾੜ ਪਾੜ ਪੈ ਗਿਆ। ਮੈਂ ਕਿਹਾ ਪਾੜ ਪੈ ਗਿਆ ਵਾ, ਤੇ ਬੇਟਾ ਮੇਰਾ ਕਹਿੰਦਾ ਮੰਮੀ ਬਾਹਰ ਨਿਕਲਿਆ। ਕਹਿੰਦਾ, ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਤੇ ਅਜੇ ਬਾਹਰ ਨਿਕਲੇ ਹੀ ਆ, ਛੱਤ ਮਗਰ ਹੀ ਆ ਗਈ ਸਾਰੀ ਤੇ ਬੱਚੇ ਬਚ ਗਏ। ਬੱਚੇ ਵੀ ਉੱਠ ਕੇ ਬੈੱਡ ਤੋਂ ਚਲੇ ਗਏ ਉਧਰ। ਜੇ ਬੱਚੇ ਵੀ ਹੁੰਦੇ, ਆਪਾਂ ਵੀ ਹੁੰਦੇ, ਸਾਡੇ ਤੇ ਸਾਰੇ ਜੀ ਥੱਲੇ ਆ, ਸੌਂ ਜਾਣੇ ਸੀ ਇਮਾਨਦਾਰੀ ਨਾਲ। ਸਾਨੂੰ ਕਿਸੇ ਨੇ ਚੁੱਕਣਾ ਵੀ ਨਹੀਂ, ਨਾ ਸਾਨੂੰ ਕਿਸੇ ਨੇ ਪੁੱਛਣਾ ਹੀ, ਨਾ ਗਿੱਛਣਾ ਸੀ। ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ, ਮੁੜ ਕੇ ਕਿੰਨੇ ਪੁੱਛਣਾ ਸਾਨੂੰ। ਤੇ ਸਰਦਾਰ ਜੀ ਤੇ ਸਰਦਾਰ ਜੀ ਵੀ ਇਦਾਂ ਹੀ ਇੱਕ ਦਿਨ ਹੀ ਇੱਕ ਦਿਨ ਹੀ ਬਿਮਾਰ ਹੋਏ ਆ, ਬਸ ਇੱਕ ਦਿਨ ਬਿਮਾਰ ਹੋਏ ਆ ਤੇ ਉਹਨਾਂ ਨੂੰ ਲੈ ਕੇ ਗਏ ਆ। ਬਸ ਕਰਜ਼ਾ ਚੁੱਕ ਚੁਕਾ ਕਰਕੇ ਆ ਬੱਚਾ ਆਦਮੀ ਦਾ ਇਲਾਜ ਕਰਾਇਆ। ਦਿਨੇ ਚਾਰ ਵਜੇ ਪੂਰੇ ਹੋ ਗਏ। ਪੈਸੇ ਚੁੱਕ ਚੁਕਾ ਕੇ ਦੇ ਕੇ ਦਿਨੇ ਚਾਰ ਵਜੇ ਪੂਰੇ ਹੋ ਗਏ ਆ। ਸੱਤ ਵਜੇ ਅਸੀਂ ਆਪਣੇ ਘਰ ਲੈ ਕੇ ਲਾਸ਼ ਨੂੰ ਆ ਗਏ।
ਤੇ ਬੇਟਾ ਜਿਹੜਾ ਅਮਰੀਕ ਸਿੰਘ, ਉਹਨੂੰ ਕੀ ਗੱਲ ਹੋ ਗਈ ਸੀ?
ਉਹਨੂੰ ਵੀ ਪਤਾ ਨਹੀਂ ਕਿਸੇ ਨੇ ਕੁਛ ਚਾਹ ਪੀਂਦੇ ਆ, ਚਾਹ ਪੀਂਦੇ ਪੀਂਦੇ ਹੀ ਕੁਛ ਨੀਲੀ ਚਾਹ ਹੋ ਗਈ ਆ। ਚਾਹ ਬਣਾ ਕੇ ਉਹਦੀ ਜਨਾਨੀ ਦੇ ਗਈ ਆ ਤੇ ਚਾਹ ਪੀਤੀ ਉਹਨੇ। ਚਾਹ ਪੀ ਕੇ ਤੇ ਘਬਰਾਹਟ ਉਹਨੂੰ ਹੋਣ ਲੱਗ ਪਈ, ਖੁਰੇ ਚਾੜ ਕੇ ਨਹਾਉਣ ਲੱਗ ਪਿਆ। ਉਹਦੀ ਆਦਤ ਸੀਗੀ ਅਗਰਬੱਤੀ ਕਰਨ ਦੀ, ਉਹਨੇ ਨਹਾ ਕੇ ਅਗਰਬੱਤੀ ਕਰਨੀ।
ਤੇ ਅਗਰਬੱਤੀ ਅਜੇ ਕੀਤੀ ਨਹੀਂ, ਨਹਾ ਲਿਆ ਉਹਨੇ, ਨਹਾ ਲਿਆ, ਚੀਕਾਂ ਨਿਕਲ ਆਈਆਂ। ਤੇ ਮਹੱਲੇ ਨੇ ਮੇਰੇ ਨੇ ਕਿਹਾ ਵੀ ਰਾਣੀ ਭੈਣ ਜੀ, ਰਿੰਕੂ ਨੂੰ ਪਤਾ ਨਹੀਂ ਕੀ ਹੋ ਗਿਆ, ਕੀ ਹੋ ਗਿਆ। ਪਾੜ ਕੇ ਵੇਖਿਆ, ਖੁਰੇ 'ਚ ਕੱਛਾ ਪਾਇਆ, ਉੱਥੇ ਡਿੱਗਿਆ ਪਿਆ। ਚੁੱਕ ਕੇ ਇੱਥੇ ਬੈੱਡ ਤੇ ਪਾਇਆ, ਕੱਪੜੇ ਪਾਏ, ਉਹਨੂੰ ਲੈ ਗਏ ਗੁਰੂ ਰਾਮਦਾਸ ਹਸਪਤਾਲ। ਰਾਹ 'ਚ ਹੀ ਜਾਂਦਿਆਂ ਹੀ ਉਹਨੇ ਦਮ ਤੋੜ ਦਿੱਤਾ। ਐਡਾ ਜਵਾਨ ਪੁੱਤ ਮੇਰਾ ਘੜੀ ਚੋਂ ਦੀ ਨਿਕਲ ਕੇ ਮੇਰੇ ਹੱਥ ਦੇ ਵਿੱਚੋਂ ਨਿਕਲ ਗਿਆ, ਦੋ ਮਿੰਟ ਨਹੀਂ ਲੱਗੇ। ਮੇਰੀਆਂ ਲੱਤਾਂ ਤੇ ਪਿਆ, ਗੋਡੇ ਤੇ ਪਾਇਆ ਸਿਰ, ਉੱਥੇ ਚਲੇ ਗਿਆ।
ਅੱਛਾ, ਮੈਨੂੰ ਇਹ ਦੱਸੋ ਵੀ ਜਦੋਂ ਜਦੋਂ ਪੁੱਤ ਨੂੰ ਵਿਆਹ ਕੇ ਲਿਆਂਦਾ ਸੀ, ਬੜੀਆਂ ਖੁਸ਼ੀਆਂ ਸੀ ਘਰ ਦੇ ਵਿੱਚ, ਸਿਹਰਾ ਬੰਨਿਆ ਸੀ, ਮਾਂ ਨੇ ਇੱਥੇ ਪਾਣੀ ਵਾਰਿਆ ਸੀ।
ਐਡਾ ਜਵਾਨ,
ਅੱਜ ਪੁੱਤ ਦੀ ਯਾਦ ਆਉਂਦੀ ਹੈ ਤੇ ਕਿਸ ਤਰ੍ਹਾਂ ਫਿਰ ਮਨ ਦੁਖੀ ਹੁੰਦਾ ਵਾ?
ਬੜਾ ਮਨ ਦੁਖੀ ਹੁੰਦਾ ਪੁੱਤ ਦੀ। ਕੋਈ ਵੀ ਕੰਮ ਹੁਣ ਘਰ ਚ ਹੁੰਦਾ ਤੇ ਆਖਦੇ ਕੱਲਾ ਬੇਟਾ ਤੁਰਿਆ ਫਿਰਦਾ। ਮੈਂ ਕਹੂੰ ਕਾਕਾ ਅੱਜ ਰਿੰਕੂ ਹੁੰਦਾ, ਤੈਨੂੰ ਉਹਨੇ ਨਾਲ ਨਾਲ ਕਰਨਾ, ਕਾਕਾ ਮੈਂ ਆਹ ਕਰਦਾ, ਕਾਕਾ ਮੈਂ ਆਹ ਕਰਦਾ, ਤੂੰ ਆਹ ਕਰ, ਮੈਂ ਆਹ ਕਰਦਾ। ਜਿਹੜਾ ਕੱਲਾ ਹੀ ਭਟਕਦਾ ਫਿਰਦਾ ਮੇਰਾ ਬੱਚਾ, ਹੁਣ ਘਰ ਡਿੱਗਾ ਆ, ਕੱਲਾ ਹੀ ਨਿਆਣਾ ਮੇਰਾ ਭੁੜਕਦਾ ਫਿਰਦਾ ਵੀ ਮੈਂ ਕਿੱਦਾਂ ਕਰਾਂ, ਕਿੱਦਾਂ ਕਰਾਂ। ਮੈਂ ਆਖਿਆ ਕਾਕੇ ਮੈਂ ਕੰਮਾਂ ਤੇ ਜਾਵਾਂ, ਮੈਂ ਪੁੱਛ ਕੇ ਆਵਾਂ ਕੰਮ ਤੇ। ਮਾਤਾ ਜਾਈ ਨਾ, ਜਾਈ ਨਾ ਮਾਤਾ, ਉੱਥੇ ਤੂੰ ਮਰ ਗਈ ਓ, ਡਿੱਗ ਪਈ ਓ ਤੇ ਮੈਂ ਕਿਸ ਤਰ੍ਹਾਂ ਤੈਨੂੰ ਸਾਂਭੂਗਾ।
ਮਤਲਬ ਵੀ ਘਰ ਦੇ ਵਿੱਚ ਰੋਟੀ ਪਾਣੀ ਜਿਹੜੀ ਤੁਸੀਂ ਬਣਾਉਂਦੇ, ਤੁਸੀਂ ਬਣਾਉਂਦੇ ਜੇ ਕਿ ਜਾਂ ਬੱਚੇ ਵੀ ਤੁਹਾਡੇ ਨਾਲ ਜਿਹੜੀ ਮਦਦ ਕਰਦੇ ਨੇ?
ਬੱਚੇ ਵੀ ਬਣਾਉਂਦੇ ਆ, ਬੱਚੇ ਭਾਂਡੇ ਵੀ ਮਾਂਜ ਦਿੰਦੇ ਆ, ਮਸ਼ੀਨ 'ਚ ਕੱਪੜੇ ਵੀ ਸੁੱਟ ਧੋ ਲੈਂਦੇ ਹੱਥ ਨਾਲ ਬੱਚੇ ਵਿਚਾਰੇ ਭਾਂਡੇ ਧੋ ਲੈਂਦੇ ਆ। ਅੱਜ ਮੈਂ ਆਟਾ ਆਖਣ, ਦਾਦੀ ਤੂੰ ਆਟਾ ਮਲ ਦੇ, ਆਟਾ ਮਲਵਾ। ਛੋਟਾ ਮੇਰਾ ਪੋਤਰਾ ਰੋਟੀਆਂ ਲਾ ਦਿੰਦਾ, ਦਾਦੀ ਮੈਂ ਰੋਟੀ ਚਾਹ ਬਣਾ ਲੈਂਦੇ, ਦੁੱਧ ਨੂੰ ਉਬਾਲਾ ਦਵਾ ਲੈਂਦੇ ਆ, ਦੁੱਧ ਨੂੰ ਵੀ ਉਬਾਲਾ ਦਵਾ ਲੈਂਦੇ ਆ, ਆਪੇ ਪਾ ਕੇ ਵੀ ਫੜਾ ਦਿੰਦੇ ਮੈਨੂੰ ਮੰਜੇ ਦੇ ਉੱਤੇ, ਦਾਦੀ ਤੂੰ ਬਹਿ ਜਾ। ਛੱਤ ਡਿੱਗੀ ਤੇ ਮੇਰੇ ਪੁੱਤ ਨੇ ਮੈਨੂੰ ਅੰਦਰ ਨਹੀਂ ਵੜਨ ਦਿੰਦੇ, ਦਾਦੀ ਤੂੰ ਨਾ ਜਾਈ ਅੰਦਰ, ਤੇਰੇ ਕੋਲ ਬਾਹਰ ਨਹੀਂ ਨਿਕਲਿਆ ਜਾਣਾ, ਤੂੰ ਨਾ ਜਾਈ।
ਕਦੀ ਜਿਹੜੇ ਅਮਰੀਕ ਸਿੰਘ ਦੀਆਂ ਜਿਹੜੀਆਂ ਤਸਵੀਰਾਂ ਨੇ ਜਾਂ ਕੁਛ ਉਹਨਾਂ ਦੇ ਕੱਪੜੇ ਨੇ ਜਾਂ ਹੋਰ ਵੀ ਕੁਛ ਸਮਾਨ ਵੇਖ ਕੇ ਤਾਂ ਯਾਦ ਆਉਂਦੀ ਹੋਏਗੀ।
ਅਜੇ ਸਭ ਬੜਾ, ਮੈਂ ਤੇ ਅਜੇ ਤੀਕਰ ਤੁਹਾਨੂੰ ਵਿਖਾਵਾਂ, ਅਜੇ ਤੀਕਰ ਮੈਂ ਪੁੱਤ ਦੇ ਕੱਪੜੇ ਵਿਖਾਵਾਂ ਤੁਹਾਨੂੰ, ਜੇ ਤੁਸੀਂ ਕਹੋ ਤਾਂ ਤੁਹਾਨੂੰ ਮੈਂ ਵਿਖਾਵਾਂ ਆਪਣੇ ਬੱਚੇ ਦੇ ਕੱਪੜੇ। ਲਿਫਾਫੇ 'ਚ ਪਾ ਕੇ ਮੈਂ ਰੱਖੇ ਪੁੱਤ ਦੇ ਕੱਪੜੇ, ਕਿਤੇ ਮੈਂ ਸੁੱਟੇ ਨਹੀਂ, ਸਾਰੇ ਕੱਪੜੇ ਬੱਚੇ ਦੇ ਆਪਣੇ ਦੇ ਸਾਂਭ ਸਾਂਭ ਕੇ ਰੱਖੇ।
ਤੇ ਰਿਸ਼ਤੇਦਾਰ ਕਦੀ ਆਏ ਨੇ ਤੁਹਾਡੇ ਕੋਲ ਜਾਂ ਤੁਹਾਡੀ ਬਾਂਹ ਫੜੀ ਹੋਵੇ ਜਾਂ ਆਂਢ ਗੁਆਂਢ ਦੇ ਵਿੱਚ ਤੁਹਾਡਾ ਕੋਈ ਸਾਥ ਦਿੰਦਾ ਹੋਵੇ?
ਸਾਡਾ ਕਿਸੇ ਸਾਡਾ ਕਿਸੇ ਨੇ ਸਾਥ ਨਹੀਂ ਦਿੰਦਾ, ਕੋਈ ਮੂੰਹ ਨਾਲ ਨਹੀਂ ਪੁੱਛਿਆ ਕਿਸੇ ਨੇ ਵੀ ਜਾਂ ਕੋਈ ਜੇ ਕੋਈ ਗੱਲ ਛੱਤ ਡਿੱਗੀ ਆ, ਕਿਸ ਤਰ੍ਹਾਂ ਡਿੱਗੀ, ਕਿਵੇਂ ਨਹੀਂ ਡਿੱਗੀ, ਕਿਸੇ ਨੇ ਮੁਹੱਲੇ ਨੇ ਨਹੀਂ ਪੁੱਛਿਆ, ਸਾਡੇ ਕਿਸੇ ਰਿਸ਼ਤੇਦਾਰਾਂ ਨੇ ਨਹੀਂ ਪੁੱਛਿਆ, ਕਿਸੇ ਨੇ ਨਹੀਂ ਪੁੱਛਿਆ। ਐਵੇਂ ਝੂਠ ਮਾਰੀਏ, ਰੱਬ ਨੂੰ ਜਾਣਦੇ ਨਹੀਂ ਉਹਨਾਂ, ਕਿਸੇ ਨੇ ਨਹੀਂ ਪੁੱਛਿਆ ਸਾਨੂੰ।
ਮੈਂ ਦੇਖਿਆ ਵੀ ਇੱਕ ਛੱਤ ਜਿਹੜੀ ਕਮਰੇ ਦੀ ਜਿਹੜੀ ਛੱਤ ਡਿੱਗ ਪਈ ਹੈ ਬਾਲਿਆਂ ਵਾਲੀ, ਤੇ ਦੂਸਰਾ ਕਮਰਾ ਉਹਦੀ ਵੀ ਛੱਤ ਮੇਰੇ ਖਿਆਲ ਨਾਲ ਡਿੱਗਣ ਵਾਲੀ ਹੈ।
ਉਹਦਾ ਵੀ
ਜਦੋਂ ਮੀਂਹ ਆਉਂਦਾ ਤੇ ਫਿਰ ਅਰਦਾਸ ਬੇਨਤੀ ਕਰਦੇ ਹੋਗੇ ਬਾਬਾ ਜੀ ਅੱਗੇ ਵੀ ਨਾ?
ਬੜੀ ਅੱਜ ਤਾਂ ਮਹਾਰਾਜ ਦੇ ਗਾੜੀ ਹੱਥ ਪੱਲਾ ਜੋੜਦੇ, ਮਹਾਰਾਜ ਮੇਰੀ ਇੱਕ ਕੁੱਲੀ ਆ, ਉਹ ਵੀ ਨਾ ਸੁੱਟਦੀ, ਮੇਰੇ ਬੱਚੇ ਸੁੱਤੇ।
ਮੇਰੇ ਕੋਲ ਕੀ ਰਹਿ ਗਿਆ? ਇਹੋ ਟਾਹਣੀਆਂ ਦੋ ਨੇ, ਇਹਨਾਂ ਨੂੰ ਨਾ ਕੋਈ ਸੱਟ ਪੇਟ ਲੱਗੇ, ਕੋਈ ਇਹਨਾਂ ਨੂੰ ਨਾ ਗੱਲ ਹੋਵੇ। ਸਾਰੀਆਂ ਗੱਲਾਂ ਸੋਚੀ ਦੀਆਂ ਵੀ ਕਿੱਦਾਂ।
ਜਦੋਂ ਅਮਰੀਕ ਸਿੰਘ ਨੇ ਜਨਮ ਲਿਆ ਸੀ ਤੇ ਬੜੀਆਂ ਖੁਸ਼ੀਆਂ ਸੀ ਘਰ ਦੇ ਵਿੱਚ ਕਿ ਮੇਰਾ ਬੱਚਾ ਵੱਡਾ ਹੋਊਗਾ, ਬੁਢਾਪੇ 'ਚ ਸਾਥ ਦੇਵੇਗਾ, ਲੇਕਿਨ ਅੱਧ ਵਿਚਕਾਰੇ ਹੀ ਛੱਡ ਕੇ ਚਲਾ ਗਿਆ ਵਾ ਤਾਂ ਬੜਾ ਦੁੱਖ ਲੱਗਦਾ ਵਾ। ਤੇ ਕੀ ਫਿਰ ਯਾਦਾਂ ਆਉਂਦੀਆਂ ਬੱਚੇ ਦੀਆਂ?
ਤਿੰਨ ਸਾਲ ਹੋ ਗਏ ਮੇਰੇ ਪੁੱਤ ਨੂੰ ਗਏ ਨੂੰ, ਤਿੰਨ ਸਾਲ ਤੇ ਛੇ ਮਹੀਨੇ ਹੋ ਗਏ ਆ। ਕਿਤੇ ਬੱਚਾ ਇੱਕ ਘੜੀ ਗਿਆ ਹੋਵੇ ਤੇ ਫੋਨ ਕਰੀਦਾ, ਆਇਆ ਨਹੀਂ, ਆਇਆ ਨਹੀਂ, ਕਿੱਥੇ ਆ, ਕਿੱਥੇ ਆ? ਹੁਣ ਅਸੀਂ ਕਿਹਨੂੰ ਫੋਨ ਕਰਨਾ, ਕਿਹਨੂੰ ਫੋਨ ਕਰੀਏ, ਕਿੱਥੋਂ ਸੱਦੀਏ ਇਹਨੂੰ, ਕਿੱਥੋਂ ਲਿਆਈਏ? ਬੱਚੇ ਕਹਿਣਗੇ ਦਾਦੀ ਪਾਪਾ ਇਸ ਵੇਲੇ ਆਉਂਦਾ ਸੀ, ਦਾਦੀ ਪਾਪਾ ਇੱਦਾਂ, ਦਾਦੀ ਪਾਪਾ ਇੱਦਾਂ। ਬੱਚੇ ਸਗੋਂ ਕਹਿਣਗੇ ਤੇ ਮੈਂ ਇਹਨਾਂ ਨੂੰ ਕਹੂੰ ਚੱਲ ਚੁੱਪ ਕਰ ਚੁੱਪ ਭਰਾਵਾ, ਚੁੱਪ ਕਰ ਚੁੱਪ ਭਰਾਵਾ। ਬਾਹਰ ਜਾ ਕੇ ਰੋ ਪੈਂਦੀ ਆ, ਬਾਹਰ ਜਾ ਕੇ ਰੋ ਪੈਂਦੀ।
ਚੱਲ ਕੋਈ ਗੱਲ ਨਹੀਂ ਮਾਤਾ, ਹੌਸਲਾ ਰੱਖ, ਜੇ ਮਾੜੇ ਦਿਨ ਆਏ ਤੇ ਚੰਗੇ ਵੀ ਜ਼ਰੂਰ ਆਉਣਗੇ। ਪਰਮਾਤਮਾ ਅੱਗੇ ਹਮੇਸ਼ਾ ਹੀ ਅਰਦਾਸ ਬੇਨਤੀ ਕਰਿਆ ਕਰੋ ਕਿ ਜਿਹੜਾ ਘਰ ਦੇ ਵਿੱਚ ਖੁਸ਼ੀਆਂ ਦੁਬਾਰਾ ਤੁਹਾਡੇ ਘਰ ਵਿੱਚ ਆ ਜਾਣ। ਤੇ ਹੁਣ ਜਿਹੜੇ ਲੋਕ ਐਨ ਆਰ I ਪਰਿਵਾਰ ਨੇ ਜਾਂ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਲੋਕ ਤੁਹਾਡੀ ਖਬਰ ਦੇਖ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋ, ਕਿਸ ਤਰ੍ਹਾਂ ਤੁਹਾਡੀ ਮਦਦ ਜਿਹੜੀ ਤੁਹਾਨੂੰ ਹੋਣੀ ਚਾਹੀਦੀ ਹੈ?
ਅਸੀਂ ਤਾਂ ਨੇ ਵੀ ਸਾਡੀ ਅਸੀਂ ਹੱਥ ਜੋੜ ਕੇ ਕਹਿੰਦੇ ਹਾਂ ਵੀ ਸਾਈ ਤੁਹਾਡੇ ਗਾੜੀ ਹੱਥ ਜੋੜ ਕੇ ਕਹਿੰਦੇ ਆ ਵੀ ਗਰੀਬੀ ਘਰ ਆ, ਕੋਈ ਕਮਾਉਣ ਵਾਲਾ ਕੋਈ ਨਹੀਂ। ਮੇਰੇ ਆਪਣਾ ਗੁਰਦਾ ਖਰਾਬ ਆ, ਪਤਾ ਨਹੀਂ ਅੱਜ ਆ ਕੇ ਕੱਲ੍ਹ ਆ ਗੁਰਦਾ। ਜੇ ਦਵਾਈ ਨਾ ਖਾਵਾਂ ਮੇਰਾ ਸਾਹ ਨਹੀਂ ਨਿਕਲਦਾ ਮੇਰਾ। ਤੇ ਮੇਰੇ ਬੱਚੇ ਆ, ਮੈਂ ਬੱਚਿਆਂ ਕਰਕੇ ਇਹੋ ਹੱਥ ਜੋੜ ਕੇ ਆਨੀ ਵੀ ਮਦਦ ਕੀਤੀ ਜਾਵੇ। ਮੇਰਾ ਕੁੱਲਾ ਜਿਹੜਾ ਉਹ ਵੀ ਮੇਰੇ ਕੋਈ ਬਣ ਜਾਵੇ, ਮੈਂ ਬਹੁਤ ਔਖੀ ਆ।
ਲੇਕਿਨ ਜਿਹੜਾ ਤੁਹਾਡਾ ਬੇਟਾ ਵਾ ਸੱਤ ਹਜ਼ਾਰ ਰੁਪਇਆ ਤਨਖਾਹ ਰਾ- ਲੈ ਰਿਹਾ ਵਾ, ਫਿਰ ਤੁਹਾਡਾ ਦਵਾਈਆਂ 'ਚ ਲੱਗ ਜਾਂਦਾ ਕਿ ਜਾਂ ਫਿਰ ਘਰ ਦੇ ਵਿੱਚ ਕੁਛ ਆਉਂਦਾ, ਕੋਈ ਸਬਜ਼ੀ ਪਾਣੀ, ਕੋਈ ਦੁੱਧ ਵਗੈਰਾ, ਕੋਈ ਰਿਸ਼ਤੇਦਾਰ ਆ ਜਾਏ ਤੇ ਫਿਰ ਕਿਸ ਤਰ੍ਹਾਂ ਸਰਕਲ ਚੱਲਦਾ ਤੁਹਾਡੇ ਘਰ ਦਾ?
ਇੱਦਾਂ ਹੀ ਮਾੜਾ ਮੋਟਾ ਚੱਲਦਾ। ਦੁੱਧ ਵਿਚਾਰਾ ਡੇਅਰੀ ਤੋਂ ਲੈ ਆਉਂਦਾ, ਕਦੀ ਇੱਕ ਪੈਕਟ ਲੈ ਆਊਗਾ, ਕਦੀ ਦੋ ਲੈ ਆਊਗਾ। ਮੈਨੂੰ ਡਾਕਟਰ ਕਹਿੰਦਾ ਵੀ ਦਵਾਈ ਦੁੱਧ ਨਾ ਪੀਓ, ਤੇ ਮੈਂ ਦੁ- ਦੁੱਧ ਦਵਾਈ ਨਾਲ ਨਹੀਂ ਖਾਂਦੀ, ਮੈਂ ਅੱਧਾ ਪਾਣੀ ਪਾ ਲੈਂਦੀ, ਅੱਧਾ ਦੁੱਧ ਪਾ ਲੈਂਦੀ। ਉਹ ਕਹੂ ਦੁੱਧ ਦਾ ਗਲਾਸ, ਆਹੋ ਕਾਕੇ ਦੁੱਧ ਦਾ ਗਲਾਸ। ਮੈਂ ਕਦੀ ਉਹਨੂੰ ਨਹੀਂ ਦੱਸਿਆ ਵੀ ਮੈਂ ਪਾਣੀ ਪਾਇਆ, ਕਦੀ ਮੈਂ ਦੱਸਿਆ ਨਹੀਂ ਵੀ ਮੈਂ ਪਾਣੀ ਪਾਇਆ। ਮੈਂ ਕਿਹਾ ਨਹੀਂ, ਮੈਂ ਗਲਾਸ ਭਰ ਲਿਆ ਦੁੱਧ ਦਾ। ਇਹੋ ਵੀ ਘਰ ਦਾ ਸਰਕਲ ਚੱਲ ਜਾਵੇ, ਘਰ ਦੀ ਗਰੀਬੀ ਆ, ਕਿੱਥੋਂ ਲਿਆਊਗਾ, ਕਿੱਥੋਂ ਨਹੀਂ ਲਿਆਊਗਾ। ਪੰਜ ਸੌ ਰੁਪਈਆ ਡਾਕਟਰ ਲੈਂਦਾ ਫੀਸ ਹੈ। ਉਹਨਾਂ ਕੁੜੀਆਂ ਨੂੰ ਮੈਂ ਕਿਹਾ ਵੇਖ ਲਓ, ਭਾਵੇਂ ਕੁੜੀਆਂ ਹੌਲੀ ਹੌਲੀ ਹੱਥ ਜੋੜੂਗੀ, ਵੇਖ ਲਾ ਪੁੱਤਰ ਰਹਿਣ ਦਿਓ ਐਤਕੀ। ਨਹੀਂ ਆਂਟੀ, ਆਪਾਂ ਤੇ ਕਵਾਂਗੇ ਡਾਕਟਰ ਨੇ ਅੰਦਰੋਂ ਤੁਹਾਨੂੰ ਵੇਖਣਾ ਨਹੀਂ ਆ। ਡਾਕਟਰ ਨੇ ਸੱਤ ਸੌ ਤੇ ਤੀਹਾਂ ਰੁਪਈਆਂ ਦਾ ਟੈਸਟ ਲਿਖ ਕੇ ਦਿੱਤਾ ਵਾ, ਅਜੇ ਵੀ ਫ- ਫਾਈਲ ਦਿੱਤੇ।
ਕਦੀ ਡਾਕਟਰ ਨੂੰ ਮਿਲ ਕੇ ਤੁਸੀਂ ਕਦੀ ਇਹ ਨਹੀਂ ਕਿਹਾ ਵੀ ਮੇਰੇ ਅ, ਘਰ ਦੇ ਵਿੱਚ ਗਰੀਬੀ ਬੜੀ ਹੈ, ਮੇਰੇ ਕੋਲ ਪੈਸਾ ਨਹੀਂ ਹੈਗਾ, ਮੇਰਾ ਇਲਾਜ ਫਰੀ?
ਤੇ ਐਰਕਾ ਮੈਂ ਮੈਂ ਉਹਨਾਂ ਨੂੰ ਦੱਸਿਆ,
ਕਿਉਂਕਿ ਦਾਨੀ ਸੱਜਣ ਬੜੇ ਨੇ ਜਿਹੜੇ ਹੈਲਪ ਕਰਦੇ ਨੇ, ਤੇ ਕੀ ਕਦੇ ਡਾਕਟਰ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੁਸੀਂ?
ਕਿਹਾ ਵਾ ਮੈਂ ਕਿਹਾ ਡਾਕਟਰ, ਮੈਂ ਡਾਕਟਰ ਸਾਹਿਬ ਮੇਰਾ ਬੱਚਾ, ਮੈਂ ਕੋਠੀਆਂ 'ਚ ਕੰਮ ਕਰਦੀ ਹਾਂ ਤੇ ਮੇਰਾ ਬੱਚਾ ਇੱਕੋ ਹੀ ਆ, ਉਹ ਵੀ ਛੇ ਸੱਤ ਹਜ਼ਾਰ ਤਨਖਾਹ ਲੈਂਦਾ ਵਾ। ਉਹਨੇ ਮੋਟਰਸਾਈਕਲ 'ਚੋਂ ਜਾਂ ਕੋਈ ਕਿਰਾਇਆ ਕੋਈ ਭਾੜਾ ਦੇਣਾ ਹੁੰਦਾ, ਵਿੱਚੇ ਹੀ ਸਾਰਾ ਸਰਕਲ ਆ, ਤੇ ਕਿੱਥੋਂ ਕਰੇ ਮੇਰਾ ਬੱਚਾ? ਤੇ ਦਵਾਈ ਥੋੜ੍ਹੀ ਕਰ ਦਿਓ, ਜਾਂ ਮੈਂ ਡਾਕਟਰ ਸਾਹਿਬ ਐਤਕੀ ਟੈਸਟ ਨਹੀਂ ਕਰਾਉਣਾ, ਉਹ ਕਹਿਣਗੇ ਚਲੋ ਅਗਲੀ ਵਾਰੀ ਕਰਵਾ ਲਿਓ। ਸੱਤ ਸੌ ਤੀਹਾਂ ਰੁਪਈਆਂ ਦਾ ਟੈਸਟ ਲਿਖ ਕੇ ਦੇ ਦਿੰਦਾ। ਕਈ ਵਾਰ ਹੁਣ ਵੀ ਮੈਂ ਕਰਵਾਇਆ ਨਹੀਂ ਟੈਸਟ। ਦਵਾਈ ਜਿਹੜੀ ਉਹਨਾਂ ਦਸਾਂ ਦਿਨਾਂ ਦੀ ਲਿਖਤਾ, ਮੈਂ ਪੰਜਾਂ ਦਿਨਾਂ ਦੀ ਦਵਾਈ ਲੈ ਆਉਂਦੀ, ਚੱਲ ਪੰਜਾਂ ਦਿਨਾਂ ਦੀ ਬੜੀ ਇੰਨੀ ਬੜੀ ਆ, ਫੇਰ ਵੇਖੀ ਜਾਊਗੀ।
ਚਲ ਕੋਈ ਨਹੀਂ ਮਾਤਾ, ਪ੍ਰਮਾਤਮਾ ਜ਼ਰੂਰ ਮਿਹਰ ਕਰੇਗਾ ਤੁਹਾਡੇ ਤੇ, ਜ਼ਰੂਰ ਖੁਸ਼ੀਆਂ ਤੁਹਾਡੇ ਘਰ ਫਿਰ ਇੱਕ ਵਾਰੀ ਆਉਣਗੀਆਂ। ਤਸਵੀਰ ਤੁਹਾਨੂੰ ਮੈਂ ਸਾਂਝੀ ਕਰ ਦਿੰਦਾ ਪਰਿਵਾਰ ਦੀ। ਸਿਰਫ ਦੋ ਬੱਚੇ, ਇੱਕ ਦਸ ਸਾਲ ਦਾ, ਇੱਕ ਪੰਦਰਾਂ ਸਾਲ ਦਾ, ਤੇ ਨਾਲ ਦਾਦੀ ਬੈਠੀ ਆ। ਤਸਵੀਰਾਂ ਲੈ ਕੇ ਬੈਠੇ ਨੇ, ਯਾਦ ਕਰਦੇ ਨੇ, ਰੋਂਦੇ ਨੇ, ਭਾਵੁਕ ਹੁੰਦੇ ਨੇ ਕਿ ਅੱਜ ਸਾਡੇ ਘਰ ਦੇ ਵਿੱਚ ਅਮਰੀਕ ਸਿੰਘ ਹੁੰਦਾ ਜਾਂ ਧੀਰ ਸਿੰਘ ਹੁੰਦਾ ਤੇ ਅੱਜ ਘਰ ਦੇ ਵਿੱਚ ਖੁਸ਼ੀਆਂ ਹੋਣੀਆਂ ਸੀ, ਲੇਕਿਨ ਇਹ ਜਿਹੜੇ ਕਮਾਉਣ ਵਾਲੇ ਸੀ ਘਰ ਦੇ ਵਿੱਚ, ਇਹ ਦੋਨੋਂ ਇਸ ਦੁਨੀਆ ਵਿੱਚ ਨਹੀਂ ਰਹੇ। ਇਸ ਤੋਂ ਬਾਅਦ ਤੁਹਾਡੇ ਨਾਲ ਤਸਵੀਰ ਸਾਂਝੀ ਕਰਨ ਲੱਗਾ ਬਾਥਰੂਮ ਜੀ, ਕਿਉਂਕਿ ਹਮੇਸ਼ਾ ਹੀ ਘਰ ਦੇ ਵਿੱਚ ਲੈਟਰਿਨ ਬਾਥਰੂਮ ਹੋਣਾ ਬਹੁਤ ਜ਼ਰੂਰੀ ਹੈ। ਉੱਤੇ ਛੱਤ ਨਹੀਂ ਹੈਗੀ ਤੇ ਕਿੱਥੇ ਪਰਿਵਾਰ ਜਾਂਦਾ ਵਾ ਖੇਤਾਂ ਦੇ ਵਿੱਚ। ਤੇ ਪਰਿਵਾਰ ਨੇ ਇਹ ਵੀ ਮਦਦ ਕੀਤੀ ਹੈ ਸਰਕਾਰ ਤੋਂ ਜਾਂ ਅ, ਸਰਪੰਚ ਤੋਂ ਜਾਂ ਐਮ ਐਲ ਏ ਸਾਹਿਬ ਨੂੰ ਵੀ ਘਰ ਦੇ ਵਿੱਚ ਜਿਹੜੇ ਲੈਟਰਿਨ ਬਾਥਰੂਮ ਜਿਹੜੇ ਬਣਾਏ ਜਾਣ। ਤੇ ਸਭ ਤੋਂ ਵੱਡੀ ਗੱਲ, ਦਾਦੀ ਜੀ ਨੇ ਬੱਚਿਆਂ ਵਾਸਤੇ ਤੁਹਾਡੇ ਅੱਗੇ ਹੱਥ ਜੋੜ ਬੇਨਤੀ ਕੀਤੀ ਹੈ ਕਿ ਸਾਡੇ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾ ਸਕੇ, ਤਾਂ ਜੋ ਸਾਡੇ ਘਰ ਦੇ ਵਿੱਚ ਦੁਬਾਰਾ ਖੁਸ਼ੀਆਂ ਆ ਸਕਣ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾ ਸਕੇ। ਮੈਨੂੰ ਦਿਓ ਇਜਾਜ਼ਤ, ਅਮਨਦੀਪ ਸਿੰਘ, Prime Punjab seven, Amritsar.